NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਰੋੜਾ, ਸਮਾਜ ਸੇਵਕ, ਸ਼ਹੀਦ ਭਗਤ ਸਿੰਘ ਨਗਰ NawanShahr. ਮੈਂ ਅੱਜ ਸਮਸਤ ਦੇਸ਼ ਵਾਸੀਆਂ ਨੂੰ ਹੋਲੀ ਦੇ ਤਿਉਹਾਰ 'ਤੇ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਔਰ ਮੈਂ ਇਹ ਵੀ ਬੇਨਤੀ ਕਰਦਾ ਕਿ ਜਿਹੜਾ ਹੋਲੀ ਦਾ ਤਿਉਹਾਰ ਹੈ, ਇੱਕ ਪਿਆਰ ਭਰਿਆ ਤਿਉਹਾਰ ਹੈ, ਜਿਸ ਵਿੱਚ ਮਹਾਰਾਜ ਕ੍ਰਿਸ਼ਨ ਮਹਾਰਾਜ ਨੇ ਵੀ ਹੋਲੀ ਦੇ ਤਿਉਹਾਰ ਨੂੰ ਬੜੇ ਉਤਸ਼ਾਹ ਦੇ ਨਾਲ ਮਨਾਇਆ ਸੀ ਔਰ ਆਪਸ ਵਿੱਚ ਵੈਰ ਵਿਰੋਧ ਦੂਰ ਕਰਕੇ ਪਿਆਰ ਦੀ ਇੱਕ ਭਾਵਨਾ ਉਹਨਾਂ ਨੇ ਦੱਸੀ ਸੀ। ਮੈਂ ਇਹੀ ਅੱਜ ਦੇ ਦਿਨ 'ਤੇ ਆਪਣੇ ਦੇਸ਼ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪ ਪਿਆਰ ਦੇ ਨਾਲ ਪਿਆਰ ਦੇ ਨਾਲ ਰਹੋ ਔਰ ਪਿਆਰ ਦੇ ਨਾਲ ਜਿਹੜੀ ਹੋਲੀ ਆ ਇਹ ਮਨਾਓ। ਇਸੇ ਕਹਿੰਦਾ ਹੋਇਆ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ।
ਹੈ ਜੀ।
ਜੀ।
ਮੈਂ ਇਹਨਾਂ ਦੇ ਕੁਐਸਚਨ ਨਾਲ ਜੋੜਦਾ।
तीन साल के बाद क्यों ਤੁਸੀਂ आज हरकत में आ रहे हो?
ਉਹ ਮੈਂ ਇਹਨਾਂ ਦੇ ਸਵਾਲ ਨਾਲ ਜੋੜਦਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਵੀ ਮੇਰੀ ਪ੍ਰੈਸ ਕਾਨਫਰੰਸ ਪੁਲਿਸ ਵਾਲੇ ਨਹੀਂ ਹੈ, ਦੂਜੇ ਪਾਸੇ ਕਾਰਵਾਈ ਤਾਂ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਹੀ ਕਰ ਰਹੀ ਹੈ।
ਜੀ। ਬਿਲਕੁਲ, ਦੇਖੋ, ਮੈਂ ਪੁਲਿਸ ਨੂੰ ਵੀ ਅ, ਇਹ ਨਾਲ ਦੀ ਨਾਲ ਅਪੀਲ ਕਰ ਰਿਹਾ ਕਿ ਇੱਕ ਹਫ਼ਤਾ ਹੋ ਗਿਆ, ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਸ ਦਿਨ ਆਏ ਸੀ, ਉਸ ਦਿਨ ਅਸੀਂ ਸਾਰਿਆਂ ਨੇ ਠੋਕ ਵਜਾ ਕੇ ਕਿਹਾ ਸੀ ਕਿ ਭਾਈ ਔੜ ਤੇ ਗੜੁੱਪੜ ਉੱਤੇ ਜਿਹੜੇ ਉੱਥੇ ਦੇ ਮਗਰਮੱਛ ਨੇ, ਵੱਡੇ ਤਸਕਰ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਜੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਇੱਥੇ ਉਹ ਜਵਾਬਦੇਹ ਨੇ। ਅਸੀਂ ਉਹਨਾਂ ਤੋਂ ਵੀ ਸਵਾਲ ਪੁੱਛਦੇ ਹਾਂ, ਇਹ ਪੁਲਿਸ ਪ੍ਰਸ਼ਾਸਨ ਤੋਂ ਵੀ ਸਵਾਲ ਨਾਲ ਹੀ ਆ ਕਿ ਭਾਈ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਔਰ ਇਹਦੇ ਤੇ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਹੋਊਗੀ ਤਾਂ ਫਿਰ ਮੈਂ ਮਾਣਯੋਗ ਇੱਕ ਦੋ ਦਿਨ ਦੇ ਵਿੱਚ ਮਾਣਯੋਗ ਹਰਪਾਲ ਸਿੰਘ ਚੀਮਾ ਜੀ ਨੂੰ ਲਿਆ ਕੇ ਦੁਬਾਰਾ ਫਿਰ ਉਹਨਾਂ ਲੋਕਾਂ ਦੇ ਰੂਬਰੂ ਉਹਨਾਂ ਪਿੰਡ ਵਿੱਚ ਲੈ ਕੇ ਜਾਊਂਗਾ ਜੀ।
ਤੁਸੀਂ ਕਰੋ ਪੀਲਾ ਪੰਜਾ।
ਸਤਨਾਮ ਜੀ, ਕਾਸੋ ਆਪਰੇਸ਼ਨ ਚਲਾਉਣ ਤੋਂ ਪਹਿਲਾਂ ਨਸ਼ਾ ਤਸਕਰਾਂ ਤੱਕ ਜਾਣਕਾਰੀ ਪਹੁੰਚ ਜਾਂਦੀ ਹੈ, ਉਹਦਾ ਕਸੂਰਵਾਰ ਕੌਣ ਹੈ?
ਦੇਖੋ, ਇਹ ਕਿਤੇ ਨਾ ਕਿਤੇ ਜਿਹੜੀਆਂ ਕਾਲੀਆਂ ਭੇਡਾਂ ਵਿੱਚ ਵਿਚਾਲੇ ਰਲੇ ਹੋਏ ਲੋਕ ਨੇ, ਜਿਹੜੇ ਮਹੀਨਾ ਲੈਂਦੇ ਨੇ ਜਾਂ ਹਫ਼ਤਾ ਲੈਂਦੇ ਨੇ, ਕਿਤੇ ਨਾ ਕਿਤੇ ਉਹ ਲੋਕ ਕਸੂਰਵਾਰ ਨੇ। ਉਹਨਾਂ ਦੇ ਨਾਮ ਵੀ ਸਾਡੇ ਕੋਲ ਆ ਚੁੱਕੇ। ਅੱਜ ਮੈਂ ਮਾਫੀ ਚਾਹੁੰਦਾ, ਮੀਡੀਆ 'ਚ ਨਹੀਂ ਮੈਂ ਹਜੇ ਨਾਂ ਦੇ ਦੇ ਰਿਹਾ, ਮੀਡੀਆ ਦੇ ਵਿੱਚ ਵੀ ਦੇਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੋਊਗਾ, ਪਰ ਮੈਂ ਹਜੇ ਉਹਨਾਂ ਨੂੰ ਇੱਕ ਮੌਕਾ ਦੇ ਰਿਹਾ ਕਿ ਬੰਦੇ ਦੇ ਪੁੱਤ ਬਣ ਜਾਓ। ਜੇ ਤੁਸੀਂ ਨਾ ਸੁਧਰੇ, ਜੇ ਲੋਕਾਂ ਦਾ ਵਿਸ਼ਵਾਸਘਾਤ ਇੱਦਾਂ ਕਰਦੇ ਰਹੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਆ ਨੌਕਰੀ ਤੋਂ ਪੈਨਸ਼ਨ ਦੇ ਵਿੱਚ ਡਿਵਰਟ ਹੋਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਣਾ।
ਤੁਸੀਂ ਕਿਹਾ ਕਿ ਪੁਲਿਸ ਨੂੰ ਵੀ ਧਮਕੀਆਂ ਦਿੰਦੇ ਆ, ਲੱਤਾਂ ਭੰਨਦੇ ਆ, ਫਿਰ ਇਹਨਾਂ ਦੀ ਪੁਸ਼ਤ ਪਨਾਹੀ ਕੌਣ ਕਰਦਾ, ਪਿੱਛੇ ਕੌਣ ਹੈ?
ਜੀ। ਦੇਖੋ, ਇਹਨਾਂ ਦੀ ਪਿੱਛੇ ਪੁਸ਼ਤ ਪਨਾਹੀ ਤਾਂ ਇਹਨਾਂ ਦਾ ਜਿਹੜਾ ਅਰਬਾਂ ਰੁਪਈਆ, ਕਰੋੜਾਂ ਰੁਪਈਆ ਕਮਾਇਆ ਹੈ, ਉਹ ਕਿਤੇ ਨਾ ਕਿਤੇ ਪੁਸ਼ਤ ਪਨਾਹੀ ਤਾਂ ਉਹ ਦੋ ਨੰਬਰ ਦੇ ਪੈਸੇ ਨਾਲ ਹੀ ਹੁੰਦੀ ਹੈ।
ਇਹ ਕੌਣ ਕਰ ਰਿਹਾ ਫਿਰ ਉਹ?
ਪੁਸ਼ਤ ਪਨਾਹੀ ਕਿਤੇ ਨਾ ਕਿਤੇ ਦੇਖੋ ਅਹ, ਕੋਈ ਅਫਸਰ ਇਹਨਾਂ ਨੇ ਅਹ, ਵੱਡੇ ਅਫਸਰਾਂ ਨਾਲ ਸੈਟਿੰਗ ਇਹਨਾਂ ਦੀ, ਹੋ ਸਕਦਾ ਪੰਜਾਬ ਲੈਵਲ ਦੇ, ਹੋ ਸਕਦਾ ਸੈਂਟਰਲ ਲੈਵਲ ਦੇ, ਕਿਉਂਕਿ ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਪੈਸੇ ਨਾਲ ਇਹ ਅਹ, ਇਹਨਾਂ ਨੇ ਬੰਦੇ ਪਾਲੇ ਹੋਏ ਆ ਜਿਹੜੇ ਕਿਤੇ ਨਾ ਕਿਤੇ ਮਤਲਬ ਹੋ ਸਕਦਾ ਸੈਂਟਰ 'ਚੋਂ ਫੋਨ ਆ ਜਾਂਦਾ ਹੋਵੇ, ਠੀਕ ਹੈ ਜੀ। ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਾਰਵਾਈ ਹੁੰਦੀ ਦਿਖੂਗੀ। ਸੋ ਇਹ ਜਿਹੜੇ ਇਹ ਭਾਵੇਂ ਜਿੰਨੀਆਂ ਪੁਸ਼ਤ ਪਨਾਹੀਆਂ ਕਰ ਲੈਣ, ਇਹ ਜਿੰਨਾ ਮਰਜ਼ੀ ਪੈਸਾ ਸਿੱਟ ਲੈਣ, ਜੋ ਇਹਨਾਂ ਨੇ ਕਰਤੂਤਾਂ ਕੀਤੀਆਂ, ਜੋ ਮਾਵਾਂ ਦੇ ਪੁੱਤ ਮਾਰੇ ਨੇ ਪੰਜਾਬ ਦੇ ਵਿੱਚ, ਉਹਦੀ ਸਜ਼ਾ ਇਹਨਾਂ ਨੂੰ ਬਣਦੀ ਜ਼ਰੂਰ ਮਿਲੂਗੀ
ਸਤਨਾਮ ਜੀ, ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਪਹਿਲਾਂ ਵੀ ਨਸ਼ਾ ਵੇਚਦੇ ਹੋਣੇ ਆ, ਪੁਰਾਣੇ ਹੋਣੇ ਹੈਗੇ ਆ, ਤੇ ਹੁਣ ਕਿਉਂ ਤੁਸੀਂ ਬੋਲ ਰਹੇ ਹੋ?
ਜੀ।
ਕਿਉਂਕਿ ਪਿਛਲੇ ਤਿੰਨ ਸਾਲਾਂ 'ਚ ਕਿਉਂ ਨਹੀਂ ਬੋਲੇ?
ਦੇਖੋ, ਬਿਲਕੁਲ ਤੁਹਾਡਾ ਸਵਾਲ ਬਿਲਕੁਲ ਵਾਜਬ ਆ ਜੀ। ਪਿਛਲੇ ਤਿੰਨ ਸਾਲਾਂ ਦੇ ਵਿੱਚ ਕਈ ਲੋਕ ਕਹਿੰਦੇ ਨੇ ਜੀ ਦਿੱਲੀ ਹਾਰਨ ਤੋਂ ਬਾਅਦ ਤੁਸੀਂ ਤਾਂ ਪੰਜਾਬ ਸਰਕਾਰ ਐਕਟਿਵ ਹੋ ਗਈ ਆ। ਭਾਈ ਦਾ ਸਵਾਲ ਵੀ ਇਹੀ ਆ ਮੇਨ। ਤਿੰਨਾਂ ਸਾਲਾਂ ਦੇ ਵਿੱਚ ਭਾਵੇਂ ਕਿ ਅਸੀਂ ਜਿਸ ਤਰ੍ਹਾਂ ਦੀ ਹੁਣ ਯੁੱਧ ਨਸ਼ਿਆਂ ਵਿਰੁੱਧ ਆਰ ਪਾਰ ਦੀ ਲੜਾਈ ਛੇੜੀ ਆ, ਇਸ ਲੈਵਲ ਦੀ ਲੜਾਈ ਭਾਵੇਂ ਤੁਸੀਂ ਸੋਚ ਸਕਦੇ ਆ ਵੀ ਨਹੀਂ ਛੇੜੀ ਸੀ, ਪਰ ਨਸ਼ੇ ਦੇ ਸੁਦਾਗਰਾਂ ਉੱਤੇ ਜਿੰਨੇ ਪਿਛਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਪਰਚੇ ਹੋਏ ਨੇ, ਜਿੰਨੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਐਫ ਆਈ ਆਰ ਹੋਈਆਂ ਨੇ, ਉਹਨਾਂ ਤੋਂ ਦੁੱਗਣੀਆਂ ਨਹੀਂ ਬਲਕਿ ਤਿੱਗਣੀਆਂ F I F I R ਆਈਆਂ, ਜਿਹੜੇ ਤਿੱਗਣੀਆਂ ਪਰਚੇ ਨੇ ਉਹ ਇਹਨਾਂ ਨਸ਼ੇ ਤਸਕਰਾਂ ਦੇ ਉੱਤੇ ਹੋਏ ਨੇ। ਹੁਣ ਜਿਹੜਾ ਤਿੰਨ ਸਾਲ ਬਾਅਦ ਇਹ ਪੰਜਾਬ ਦੇ ਲੋਕਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਹੁਣ ਜਿਹੜੀ ਆਰ ਪਾਰ ਦੀ ਲੜਾਈ ਆ, ਸਰਕਾਰ ਦਾ ਅੱਧੇ ਤੋਂ ਜ਼ਿਆਦਾ ਸਮਾਂ ਨਿਕਲ ਚੁੱਕਾ। ਹੁਣ ਜਿਹੜੀ ਆਰ ਪਾਰ ਦੀ ਲੜਾਈ ਆ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਇਹ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਵੱਡਾ ਉਪਰਾਲਾ ਕੀਤਾ ਕਿ ਕਿਸੇ ਵੀ ਹਾਲ 'ਚ ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਤੁਹਾਡੇ ਕੋਲ ਸਿਫਾਰਸ਼ ਲੈ ਕੇ ਆਉਂਦਾ, ਚਾਹੇ ਕੋਈ ਜਿੱਡੀ ਮਰਜ਼ੀ ਵੱਡੀ ਉਹ ਪਾਰਟੀ ਆ, ਚਾਹੇ ਉਹ ਜਿੱਡਾ ਮਰਜ਼ੀ ਵੱਡਾ ਨਸ਼ੇ ਦਾ ਤਸਕਰ ਆ, ਕਿਸੇ ਵੀ ਹਾਲਤ ਉਹਨੂੰ ਬਖਸ਼ਿਓ ਨਾ। ਇਹ ਨਾ ਹੋਵੇ ਕਿ ਤੁਸੀਂ ਉਹਨੂੰ ਬਚਾਉਂਦੇ ਬਚਾਉਂਦੇ ਜਾਂ ਕਿਸੇ ਲਾਲਚ ਦੇ ਵਿੱਚ ਕੋਈ ਆਪਣਾ ਨੁਕਸਾਨ ਕਰਾ ਬੈਠੇ।
ਦਲਾਲਾਂ ਦਾ ਜ਼ਿਕਰ।
ਪਰ ਹਫ ਅੱਛਾ, ਹਫ਼ਤੇ 'ਚ ਨਹੀਂ ਹੋਇਆ।
ਹਾਂਜੀ, ਕਰਨੀ ਇਸੇ ਕਰਕੇ ਮੈਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੋਊਗਾ, ਨਹੀਂ ਹੋਊਗਾ ਤਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਨਾਲ ਲੈ ਕੇ ਮੈਂ ਜਾਊਂਗਾ ਜੀ ਔੜ ਉੱਪਰ।
ਔਰ ਤੋਂ ਸਾਜਨ ਨੇ ਆਵਾਜ਼ ਉਠਾਈ ਸੀ ਜੀ, ਲੇਕਿਨ ਸਾਜਨ ਦੇ ਖਿਲਾਫ ਹੀ ਪ੍ਰਸ਼ਾਸਨ ਹੋ ਗਿਆ ਤੇ ਫਿਰ ਸਾਥ ਦੇਣੇ ਵਾਲਿਆਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ।
ਜੀ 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 ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜਦੋਂ ਇਨਕੁਆਇਰੀਆਂ ਹੋਈਆਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ 'ਚ ਵੀ ਥੋੜ੍ਹੀਆਂ ਬਹੁਤੀਆਂ ਕਮੀਆਂ ਸੀਗੀਆਂ, ਕਈ ਗੱਲਾਂ ਵਿੱਚੋਂ ਸਾਹਮਣੇ ਆਈਆਂ। ਸੋ ਉਹਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਪਰ ਜਿਹੜੀ ਬਾਕੀ ਉੱਥੇ ਦੀ ਜਿਹੜੀ ਨਸ਼ਾ ਰੋਕੂ ਕਮੇਟੀ ਆ ਉਹ ਸਾਰੀ ਸਾਡੇ ਕੋਲ ਆਉਂਦੀ ਜਾਂਦੀ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਆ। ਔਰ ਸਾਜਨ ਭਾਜੀ ਦਾ ਵੀ ਪੂਰਾ ਬਚਾਅ ਜਿਹੜਾ ਸਰਕਾਰ ਨੇ ਕੀਤਾ। ਠੀਕ ਹੈ, ਨਸ਼ਾ ਤਸਕਰ ਬੜੇ ਪੈਸੇ ਵਾਲੇ ਨੇ, ਬੜੇ ਧਨਾਢ ਨੇ ਔਰ ਬੜਾ ਉਹਨਾਂ ਨੇ ਦੋ ਨੰਬਰ 'ਚ ਪੈਸਾ ਕਮਾਇਆ, ਹੋ ਸਕਦਾ ਕਿਤੇ ਨਾ ਕਿਤੇ ਠਾਰ ਲਾ ਲਈ ਹੋਵੇ, ਠੀਕ ਹੈ ਜੀ। ਸੋ ਪਰ ਨਸ਼ਾ ਤਸਕਰਾਂ ਨੂੰ ਠੋਕ ਵਜਾ ਕੇ ਅੰਦਰ ਪਹੁੰਚਾ ਕੇ ਛੱਡਾਂਗੇ, ਬਣਦੀ ਸਜ਼ਾ ਦਵਾ ਕੇ। ਭੈਣਾਂ ਕੱਲੀਆਂ ਸੜਕ ਤੇ ਨਹੀਂ ਜਾ ਸਕਦੀਆਂ। ਸੋ ਇਹਨਾਂ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਸੋ ਇਸ ਜਿਹੜਾ ਦੁੱਬਰਪੁਣੇ ਚੋਂ ਲੋਕਾਂ ਨੂੰ ਕੱਢਣ ਦੇ ਲਈ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਮੈਂ ਜਿਹੜੀ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਔਰ ਪ੍ਰਸ਼ਾਸਨ ਅੱਗੇ ਅਪੀਲ ਕਰਦਾ, ਪੰਜਾਬ ਸਰਕਾਰ ਅੱਗੇ ਅਪੀਲ ਕਰਦਾ ਕਿ ਤੁਰੰਤ ਇਹਨਾਂ ਤਿੰਨਾਂ ਪਰਿਵਾਰਾਂ ਉੱਤੇ ਔਰ ਕੱਲੇ ਕੱਲੇ ਬੰਦੇ ਉੱਤੇ ਵੀਹ ਵੀਹ ਪੱਚੀ ਪੱਚੀ ਪਰਚੇ ਨੇ ਔਰ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਜਿਹੜਾ ਪੀਲਾ ਪੰਜਾ ਚਲਾਇਆ ਜਾਵੇ ਔਰ ਇਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ। ਭੈਣਾਂ ਕੱਲੀਆਂ ਸੜਕ ਤੇ ਨਹੀਂ ਜਾ ਸਕਦੀਆਂ। ਸੋ ਇਹਨਾਂ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਸੋ ਇਸ ਜਿਹੜਾ ਦੁੱਭਰਪੁਣੇ ਚੋਂ ਲੋਕਾਂ ਨੂੰ ਕੱਢਣ ਦੇ ਲਈ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਮੈਂ ਜਿਹੜੀ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਔਰ ਪ੍ਰਸ਼ਾਸਨ ਅੱਗੇ ਅਪੀਲ ਕਰਦਾ, ਪੰਜਾਬ ਸਰਕਾਰ ਅੱਗੇ ਅਪੀਲ ਕਰਦਾ ਕਿ ਤੁਰੰਤ ਇਹਨਾਂ ਤਿੰਨਾਂ ਪਰਿਵਾਰਾਂ ਉੱਤੇ ਔਰ ਕੱਲੇ ਕੱਲੇ ਬੰਦੇ ਉੱਤੇ ਵੀਹ ਵੀਹ ਪੱਚੀ ਪੱਚੀ ਪਰਚੇ ਨੇ ਔਰ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਜਿਹੜਾ ਪੀਲਾ ਪੰਜਾ ਚਲਾਇਆ ਜਾਵੇ ਔਰ ਇਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ। ਪੰਜਾਬ ਦੇ ਲੋਕਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਹੁਣ ਜਿਹੜੀ ਆਰ ਪਾਰ ਦੀ ਲੜਾਈ ਹੈ, ਸਰਕਾਰ ਦਾ ਅੱਧੇ ਤੋਂ ਜ਼ਿਆਦਾ ਸਮਾਂ ਨਿਕਲ ਚੁੱਕਾ। ਹੁਣ ਜਿਹੜੀ ਆਰ ਪਾਰ ਦੀ ਲੜਾਈ ਆ, ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਇਹ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਵੱਡਾ ਉਪਰਾਲਾ ਕੀਤਾ।
ਜਿਹੜੇ ਪੰਜਾਬ ਪੁਲਿਸ ਪਰਚਾ ਦਰਜ ਕਰ ਰਿਹਾ ਇੱਕ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ, ਚਾਰ ਗ੍ਰਾਮ, ਅੱਠ ਗ੍ਰਾਮ, ਦਸ ਗ੍ਰਾਮ ਦਾ, ਬੜੇ ਕੁਆਂਟੀਟੀ ਕਿਉਂ ਨਹੀਂ ਫੜ ਰਹੇ ਹੈ?
ਜੀ।
ਪਰਚਾ ਯਹੀ ਸ਼ੋ ਕਰ ਰਹੇ ਨਾ ਜੀ। ਜੇ ਤੁਸੀਂ ਕਰੋਗੇ ਬਹੁਤ ਜ਼ਿਆਦਾ ਪਰਚਾ ਹੋ ਗਏ, ਇੱਕ ਗ੍ਰਾਮ ਦੋ ਗ੍ਰਾਮ ਦੇ ਨੇ ਸਾਰੇ ਨੇ, ਕੁਆਂਟੀਟੀ ਬੜੀ ਕੁਆਂਟੀਟੀ ਕੋਈ ਨਹੀਂ ਹੈ।
ਜੀ।
ਕਾਸੋ ਆਪਰੇਸ਼ਨ ਕੋਈ ਬੜਾ ਨਹੀਂ ਫੜਿਆ ਜਾਂਦਾ ਹੈ। ਹੈਂ?
ਨਹੀਂ ਨਹੀਂ, ਇਦਾਂ ਨਹੀਂ ਹੈਗਾ। ਕਾਸੋ ਆਪਰੇਸ਼ਨ ਵੱਡੇ ਵੀ ਤੁਸੀਂ ਰੋਜ਼ ਟੀਵੀ ਚੈਨਲਾਂ ਦੇ ਉੱਤੇ ਨਵਾਂ, ਹਾਂ ਬਿਲਕੁਲ, ਮੈਂ ਨਵਾਂ ਸ਼ਹਿਰ ਨਵਾਂ ਸ਼ਹਿਰ ਦੀ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਨਵਾਂ ਸਰ ਨਹੀਂ ਫੜਿਆ ਗਿਆ ਜੀ, ਅਸੀਂ ਰੋਜ਼ ਕੰਮ ਕਰਦੇ ਹਾਂ, ਅਸੀਂ ਨਵੀਂ ਸ਼ਹਿਰ ਦੀ ਗੱਲ ਕਰ ਰਹੇ ਹਾਂ।
ਨਵਾਂ ਸ਼ਹਿਰ ਦੇ ਵਿੱਚ ਵੱਡੀ ਖੇਪ ਫੜਨ ਦੇ ਲਈ ਮੈਂ ਅੱਜ ਇਹ ਨਾਂ ਉਜਾਗਰ ਕੀਤੇ ਨੇ, ਕਿਉਂਕਿ ਵੱਡੀ ਖੇਪ ਜਿਹੜੇ ਵੱਡੇ ਨਸ਼ੇ ਦੇ ਤਸਕਰ ਨੇ, ਉਹ ਇਹ ਪਰਿਵਾਰ ਨੇ ਤਿੰਨੇ। ਔਰ ਇਹਨਾਂ ਪਰਿਵਾਰਾਂ ਦੇ ਉੱਤੇ ਜਦੋਂ ਕਾਰਵਾਈ ਹੋਊਗੀ, ਤੁਹਾਨੂੰ ਖੇਪ ਦਾ ਵੀ ਪਤਾ ਲੱਗ ਜਾਊਗਾ ਤੇ ਕਾਰਵਾਈ ਵੀ ਵੱਡੀ ਹੋਊਗੀ, ਇਹ ਮੈਂ ਗਾਰੰਟੀ ਦਿੰਦਾ।
ਦੂਜੀ ਤੁਸੀਂ ਕਹਿ ਰਹੇ ਹੋ ਪੀਲਾ
ਅੱਛਾ ਜਲਵਾਹਾ ਸਾਹਿਬ, ਹਫਤਾ ਕੁ
ਜੇ ਇਹਨਾਂ ਤੇ
ਪੰਜਾ, ਤੁਸੀਂ ਕਹਿ ਰਹੇ ਹੋ ਪੀਲਾ ਪੰਜਾ, ਪੀਲਾ ਪੰਜਾ ਚੱਲ ਰਿਹਾ, ਸਿਰਫ ਥੜੀ ਤੋੜਿਆ ਜਾ ਰਿਹਾ ਜਾਂ ਬਨੇਰਾ ਤੋੜਿਆ ਜਾ ਰਿਹਾ, ਪੂਰਾ ਘਰ ਕਿਉਂ ਨਹੀਂ ਤੋੜਿਆ ਜਾ ਰਿਹਾ ਜੀ?
ਪਹਿਲਾਂ ਨਾ,
ਹੁਣ ਦੇਖੋ ਐਸਐਸਪੀ ਸਾਹਿਬ ਨੇ ਕਿਹਾ ਕਿ ਇਨਕਰੋਚਮੈਂਟ ਹੈ, ਨਗਰ ਕੌਂਸਲ ਉੱਥੇ ਮੌਜੂਦ ਹੈ, ਉਹ ਤੁੜਵਾ ਰਿਹਾ, ਥੜੀ ਤੋੜ ਰਿਹਾ, ਇਹ ਕੀ ਹੈ?
ਨਹੀਂ ਨਹੀਂ, ਪੂਰਾ ਘਰ। ਹੂੰ
ਇਹ ਤਾਂ ਸਿਰਫ ਬਾਉਂਡਰੀ ਹੈ ਨਾ ਜੀ।
ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਮੋਸਟਲੀ ਪੰਜਾਬ ਦੇ ਵਿੱਚ ਆਪਾਂ ਅਲੱਗ-ਅਲੱਗ ਟੀਵੀ ਚੈਨਲਾਂ ਦੇ ਉੱਤੇ, YouTube ਦੇ ਉੱਤੇ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਟੋਟਲੀ ਨਸ਼ਾ ਤਸਕਰਾਂ ਦੇ ਜਿਹੜੇ ਘਰ ਆ ਉਹ ਢਾਏ ਜਾ ਰਹੇ ਆ। ਜੇ ਇਨਕਰੋਚਮੈਂਟ ਆ ਜਾਂ ਕਿਸੇ ਨੇ ਕਬਜ਼ਾ ਕੀਤਾ ਹੋਇਆ, ਉਹਨੇ ਕਿੰਨੀ ਜਗ੍ਹਾ 'ਚ ਕਬਜ਼ਾ ਕੀਤਾ ਹੋਇਆ, ਉਹ ਉਨੀ ਜਗ੍ਹਾ 'ਚ ਢਾਇਆ ਹੋਊਗਾ। ਪਰ ਮੋਸਟਲੀ ਨਸ਼ਾ ਤਸਕਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਹਿਮ ਨਹੀਂ ਦੇ ਰਹੀ ਸਰਕਾਰ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਬਖਸ਼ਾਂਗੇ ਨਹੀਂ, ਇਹ ਮੈਂ ਗਾਰੰਟੀ ਦਿੰਦਾ।
ਪ੍ਰੋਪਰ ਗੋਲ ਕੁਛ ਨਹੀਂ ਹੋਇਆ ਜੀ।
ਹਫਤਾ ਪਹਿਲਾਂ ਬੈਰੀਕੇਡ ਵੀ ਇੱਕ ਤੋੜਿਆ ਗਿਆ, ਉਹ ਤੁਹਾਡੀ ਨੌਲੇਜ ਹੈ? ਹਫਤਾ ਪਹਿਲਾਂ ਬੈਰੀਕੇਡ ਤੋੜਿਆ ਗਿਆ,
ਹਾਂਜੀ ਬਿਲਕੁਲ, ਮੈਂ ਪਹਿਲਾਂ ਹੀ ਦੱਸਿਆ ਜੀ ਭਈ ਹਾਂ, ਉਹ ਵੀ ਨਸ਼ਾ ਤਸਕਰ ਔੜਦਾ ਹੀ ਸੀਗਾ, ਉਹ ਇਹਨਾਂ ਚੋਂ ਹੀ ਸੀਗਾ, ਇਹਦਾ ਹੀ ਮੁੰਡਾ ਸੀ ਜਿਹੜੇ ਮੈਂ ਤਿੰਨ ਨਾਂ ਲਾਏ ਆ।
ਤੁਹਾਡੀ ਨੌਲੇਜ ਹੈ ਉਹ? ਹੂੰ ਹੂੰ ਤੇ ਤੇਰਾਂ ਤੇਰਾਂ ਚੌਦਾਂ ਚੌਦਾਂ ਲਗਜ਼ਰੀ ਗੱਡੀਆਂ ਕਹਿੰਦੇ ਘਰ ਖੜੀਆਂ।
ਬਿਲਕੁਲ, ਮੈਂ ਕਿਹਾ ਜੀ ਆਲੀਸ਼ਾਨ ਗੱਡੀਆਂ, ਕੱਲੀਆਂ ਗੱਡੀਆਂ ਹੀ ਨਹੀਂ, ਸੋਨਾ ਪਤਾ ਨਹੀਂ ਕਿੰਨਾ ਹੋਣਾ, ਕੋਠੀਆਂ ਦੇਖਿਓ ਤੁਸੀਂ, ਐਦਾਂ ਦੇ ਮਹਿਲ ਤਾਂ ਮੈਨੂੰ ਲੱਗਦਾ ਕਿ ਵੱਡੇ ਵੱਡੇ ਅਫਸਰਾਂ ਦੇ ਨਹੀਂ ਹੋਣੇ।
ਹੂੰ।
ਜਲਵਾਹਾ ਸਾਹਿਬ, ਜਿਵੇਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਤਾਂ ਬੰਦੇ ਅਗਾਹ ਹੋ ਗਏ। ਜੇ ਉਹਨਾਂ ਨੇ ਇੱਥੇ ਕੰਮ ਕਰਨਾ ਜਾਂ ਉਹਨਾਂ ਨੇ ਉਹਨਾਂ ਨੇ ਹੋਰ ਪਾਸੇ ਚੱਲ ਜਾਣਗੇ, ਉਹਦੇ ਬਾਰੇ ਕੀ ਬਣੂਗਾ ਦੱਸੋ?
ਭਾਜੀ ਕਿੱਥੇ ਚਲੇ ਜਾਣਗੇ?
ਮੈਨੂੰ ਦੱਸੋ ਕਿੱਥੇ ਚਲੇ ਜਾਣਗੇ? ਜਿਹੜਾ ਮੂੰਹ ਨੂੰ ਖੂਨ ਲੱਗਿਆ ਹੋਇਆ, ਉਹਨਾਂ ਨੇ ਹਟਣਾ ਥੋੜਾ। ਉਹਨਾਂ ਨੂੰ ਪਤਾ ਵੀ ਸਾਡੇ ਅਸੀਂ ਕੈਮਰੇ ਲਾਏ ਹੋ ਆ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਪਹਿਲਾਂ ਵੀ ਲੋਕਾਂ ਨੇ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ।
ਅੱਛਾ, ਉਹ ਪਹਿਲਾਂ ਤੋਂ ਹੀ ਫਰਾਰ ਤਾਂ ਨਹੀਂ ਹੈਗੇ ਕਿ ਇੱਥੇ ਲੋਕਲ ਹੀ ਨੇ?
ਨਾ ਨਾ, ਇੱਥੇ ਹੀ ਆ ਜੀ, ਘਰੇ ਬੈਠੇ ਆ।
ਫਿਰ ਐਕਸ਼ਨ ਕਦੋਂ ਹੋਵੇਗਾ ਜੀ?
ਜਲਦ ਹੋਊਗਾ ਜੀ, ਜੇ ਹਫਤੇ 'ਚ ਨਹੀਂ ਹੋਇਆ। ਇਸੇ ਕਰਕੇ ਅੱਜ ਮੈਨੂੰ ਪ੍ਰੈਸ ਕਾਨਫਰੰਸ ਕਰਨੀ, ਇਸੇ ਕਰਕੇ ਮੈਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਆ।
ਪਰ ਹਫ ਅੱਛਾ, ਹਫਤੇ 'ਚ ਨਹੀਂ ਹੋਇਆ। ਜੀ।
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੋਊਗਾ, ਨਹੀਂ ਹੋਊਗਾ ਤਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਨਾਲ ਲੈ ਕੇ ਮੈਂ ਜਾਊਂਗਾ ਜੀ ਔੜ ਉੱਪਰ।
ਕੋਰਟ ਤੋਂ ਸਾਜਨ ਨੇ ਆਵਾਜ਼ ਉਠਾਈ ਸੀ ਜੀ, ਲੇਕਿਨ ਸਾਜਨ ਦੇ ਖਿਲਾਫ ਹੀ ਪ੍ਰਸ਼ਾਸਨ ਹੋ ਗਿਆ ਤੇ ਫਿਰ ਸਾਥ ਦੇਣੇ ਵਾਲਿਆਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ।
ਜੀ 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 ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜਦੋਂ ਇਨਕੁਆਇਰੀਆਂ ਹੋਈਆਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ 'ਚ ਵੀ ਥੋੜ੍ਹੀਆਂ ਬਹੁਤੀਆਂ ਕਮੀਆਂ ਸੀਗੀਆਂ, ਕਈ ਗੱਲਾਂ ਵਿੱਚੋਂ ਸਾਹਮਣੇ ਆਈਆਂ। ਸੋ ਉਹਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਪਰ ਜਿਹੜੀ ਬਾਕੀ ਉੱਥੇ ਦੀ ਜਿਹੜੀ ਨਸ਼ਾ ਰੋਕੂ ਕਮੇਟੀ ਹੈ, ਉਹ ਸਾਰੀ ਸਾਡੇ ਕੋਲ ਆਉਂਦੀ ਜਾਂਦੀ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜੇ ਆ। ਔਰ ਸਾਜਨ ਭਾਜੀ ਦਾ ਵੀ ਪੂਰਾ ਬਚਾਅ ਜਿਹੜਾ ਸਰਕਾਰ ਨੇ ਕੀਤਾ। ਠੀਕ ਹੈ, ਨਸ਼ਾ ਤਸਕਰ ਬੜੇ ਪੈਸੇ ਵਾਲੇ ਨੇ, ਬੜੇ ਧਨਾਢ ਨੇ ਔਰ ਬੜਾ ਉਹਨਾਂ ਨੇ ਦੋ ਨੰਬਰ 'ਚ ਪੈਸਾ ਕਮਾਇਆ, ਹੋ ਸਕਦਾ ਕਿਤੇ ਨਾ ਕਿਤੇ ਠਾਰ ਲਾ ਲਈ ਹੋਵੇ, ਠੀਕ ਹੈ ਜੀ। ਸੋ ਪਰ ਨਸ਼ਾ ਤਸਕਰਾਂ ਨੂੰ ਠੋਕ ਵਜਾ ਕੇ ਅੰਦਰ ਪਹੁੰਚਾ ਕੇ ਛੱਡਾਂਗੇ, ਬਣਦੀ ਸਜ਼ਾ ਦਵਾ ਕੇ ਛੱਡਾਂਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।